ਤਸਵੀਰਾਂ ਹੁਸ਼ਿਆਰਪੁਰ ਦੇ ਕਸਬਾ ਦਸੂਹਾ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਇੱਕ ਪਰਾਲੀ ਦਾ ਭਰਿਆ ਟਰਾਲਾ ਪਲਟ ਗਿਆ ਤੇ ਇਸ ਦੌਰਾਨ ਲੋਕ ਆਪਣੇ ਘਰਾਂ 'ਚ ਪਰਾਲੀ ਚੁੱਕ ਕੇ ਲੈ ਜਾਣ ਲੱਗ ਪਏ। ਇੱਥੋਂ ਤੱਕ ਕਿ ਕਈ ਲੋਕ ਆਪਣੀਆਂ ਸਕੂਟਰੀਆਂ, ਟਰੈਕਟਰਾਂ ਤੇ ਹੋਰ ਵਾਹਨਾਂ ਤੇ ਪਰਾਲੀ ਨੂੰ ਆਪਣੇ ਘਰਾਂ ਲਈ ਢੋਣ ਲੱਗ ਪਏ। ਸੋ ਇਹ ਤਸਵੀਰਾਂ ਸੱਚਮੁੱਚ ਸਮੁੱਚੀ ਪੰਜਾਬੀ ਕੌਮ ਨੂੰ ਦੁਖੀ ਤੇ ਸ਼ਰਮਸਾਰ ਕਰਕੇ ਰੱਖ ਦੇਣ ਵਾਲੀਆਂ ਨੇ ਕਿ ਕਿਵੇਂ ਲੋਕਾਂ ਨੇ ਮਦਦ ਤਾਂ ਪੀੜਤ ਦੀ ਕੀ ਕਰਨੀ ਸੀ, ਉਲਟਾ ਪਰਾਲੀ ਵੇਖ ਕੇ ਉਸ ਨੂੰ ਇੱਕ ਤਰ੍ਹਾਂ ਨਾਲ ਲੁੱਟਣਾ ਹੀ ਸ਼ੁਰੂ ਕਰ ਦਿੱਤਾ ਗਿਆ। ਬਹੁਤ ਦੁੱਖ ਦੀ ਗੱਲ ਹੈ ਕਿ ਪੰਜਾਬੀ ਕੌਮ ਹਮੇਸ਼ਾ ਦੂਜਿਆਂ ਨੂੰ ਲੰਗਰ ਛਕਾਉਣ ਤੇ ਸੇਵਾ ਕਰਨ ਵਾਲੀ ਕੌਮ ਹੈ, ਪਰੰਤੂ ਹੁਸ਼ਿਆਰਪੁਰ ਦੀ ਇਸ VIDEO ਨੇ ਸਾਰੇ ਪੰਜਾਬੀਆਂ ਨੂੰ ਸ਼ਰਮਸਾਰ ਕਰਕੇ ਰੱਖ ਦਿੱਤਾ ਹੈ। ਤੇ ਜੋ ਵੀ ਵਿਅਕਤੀ ਇਨਸਾਨੀਅਤ ਪਸੰਦ ਹੈ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਦਾ ਹੈ, ਉਹ ਕਦੇ ਵੀ ਅਜਿਹਾ ਕੰਮ ਨਹੀਂ ਕਰੇਗਾ। ਖੈਰ, ਇਹ ਤਾਂ ਪਤਾ ਨਹੀਂ ਲੱਗ ਸਕਿਆ ਕਿ ਟਰਾਲੀ ਕਿਹਨਾਂ ਕਾਰਨਾਂ ਕਰਕੇ ਪਲਟੀ ਹੈ, ਪਰੰਤੂ ਪਲਟਣ ਤੋਂ ਬਾਅਦ ਇਹ ਜੋ ਕੰਮ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਕੀਤਾ ਗਿਆ, ਉਹ ਸੱਚਮੁੱਚ ਹੈਰਾਨ ਕਰਕੇ ਰੱਖ ਦੇਣ ਵਾਲਾ ਹੈ। ਇਸ ਦੌਰਾਨ ਮੌਕੇ ਤੇ ਮੌਜੂਦ ਇੱਕ ਨੌਜਵਾਨ ਲੋਕਾਂ ਨੂੰ ਅਜਿਹਾ ਕਰਨ ਤੋਂ ਰੋਕ ਵੀ ਰਿਹਾ ਹੈ, ਪਰੰਤੂ ਲੋਕਾਂ ਵੱਲੋਂ ਉਸ ਦੀ ਸੁਣੀ ਨਹੀਂ ਜਾ ਰਹੀ ਹੈ, ਜਿਸ ਤੋਂ ਬਾਅਦ ਉਸ ਵੱਲੋਂ ਲੋਕਾਂ ਦੀ ਇਹ ਘਟੀਆ ਕਾਰਾ ਕਰਦਿਆਂ ਦੀ VIDEO ਬਣਾਉਣੀ ਸ਼ੁਰੂ ਕਰ ਦਿੱਤੀ ਗਈ ਤੇ ਹੁਣ ਇਹ VIDEO ਸੋਸ਼ਲ ਮੀਡੀਆ ਤੇ ਵੱਖ-ਵੱਖ ਪਲੇਟਫਾਰਮਸ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।
ਮੈਂ ਨਾ ਨਹੀਂ VIDEO ਬਣਾਣੀ ਸਾਰਾ ਹੀ।
ਕਮਾਲ ਲਾ ਹੁਣ।
ਹੁਣ ਆ ਦੇ ਕਿਸ ਤਰ੍ਹਾਂ ਬਣਾ।
ਭਾਈ ਅਸੀਂ ਯਾਰ ਆ ਕੇ ਖੜੇ ਹੋਏ ਆ।
ਆ ਦੇ,
ਥੋੜੀ ਬਹੁਤੀ ਤਾਂ ਸ਼ਰਮ ਕਰੋ ਯਾਰ।
ਆ ਦੇਖ, ਆ ਦੇਖੋ,
ਸਾਡੀ ਹੁਣ ਮਜਬੂਰੀ ਆ, ਟਰਾਲਾ ਤੁਹਾਡੇ ਕਿਸੇ ਨਾਲ ਵੀ ਹੋ ਸਕਦਾ ਵਾ।
ਓਏ ਕਹਣਾ ਦਾ ਪਿੰਡ ਕੋ ਨਾ
ਆ ਦੇਖੋ ਕਿੱਦਾਂ ਮੋਟਰਸਾਈਕਲ ਭਰ ਭਰ ਕੇ ਲਿਜਾਈ ਜਾਂਦੇ।
ਉਸਨਾ ਕੋ ਜਲਦੀ ਆ, ਉਸਨਾ ਕੋ ਜਲਦੀ ਆ।
ਆ ਦੇਖੋ ਰੇੜੇ ਭਰ ਭਰ ਕੇ ਲਿਜਾਈ ਜਾਂਦੇ।
ਉਹ ਯਾਰ ਉਹਨੂੰ ਕੋਈ ਜਲਦੀ, ਤੂੰ ਇੱਥੇ ਆ ਜਾ, ਫਿਰ ਇਹਨਾਂ ਦਾ ਪਤਾ ਨਹੀਂ ਲੱਗਣਾ।
ਆ ਦੇਖੋ, ਆ ਦੇਖੋ, ਦੇਖ ਸੁਣਦੇ ਹੀ ਨਹੀਂ ਸਾਡੀ ਗੱਲ,
ਯਾਰ ਉਹਨਾਂ ਨੇ ਇੰਨੀ ਮਿਹਨਤ ਕੀਤੀ ਹੋਆ,
ਸਾਡੀ ਗੱਲ ਹੀ ਨਹੀਂ ਸੁਣਦੇ ਭਾਜੀ ਇਹ।
ਤੁਸੀਂ ਤਾਂ ਸਮਝਦੇ ਹੀ ਨਹੀਂ ਹੁਣ ਕੁਝ।
ਆ ਦੇਖੋ ਟਰੈਕਟਰ ਲੈ ਕੇ ਆਏ ਆ ਪਰਾਲੀ ਲੱਦਣ ਨੂੰ। ਉਹ ਦੇਖੋ ਕਿੱਧਰ ਬੜੇ ਆ ਪਰਾਲੀ ਸੁੱਕੀ।
ਹੁਣ ਜਿਹਨਾਂ ਦਾ ਪਿੰਡ ਪੁੱਛਦੇ
ਆ ਦੇਖੋ ਜੀ,
ਆਉਣੇ ਉੜੀ ਲੱਦ।
ਆ ਦੇਖੋ ਕਿੱਦਾਂ ਭਰੀ ਜਾਂਦੇ ਆ। ਦੇਖੋ, ਆ ਦੇਖੋ ਅੰਕਲ, ਆ ਦੇਖੋ ਇੱਧਰ ਜੀ, ਆਹ ਦੇਖੋ ਕਿੱਦਾਂ ਲੈ ਕੇ ਆਈ ਜਾਂਦੇ ਆ, ਸੁਣਦੇ ਹੀ ਨਹੀਂ ਗੱਲਾਂ ਸਾਡੀਆਂ। ਆਹ ਦੇਖੋ ਕਿੱਦਾਂ ਰੇੜੇ ਭਰ ਭਰ ਲੈ ਆਈ ਜਾਂਦੇ ਭਾਜੀ। ਆਹ ਦੇਖ ਲਓ ਜੀ, ਆਹ ਦੇਖੋ ਜੀ, ਆਹ ਦੇਖ ਲਓ ਭਾਜੀ।
ਸੱਤਰ ਰੁਪਏ ਨੂੰ ਕੁਆਂਟਲ ਜਾਂਦਾ ਬਾਈ ਉਹਨਾਂ ਦੇ।
ਆ ਦੇਖੋ ਭਾਜੀ ਟਰੈਕਟਰ ਤੇ, ਆ ਦੇਖੋ ਟਰੈਕਟਰ ਤੇ ਭਰ ਭਰ ਕੇ ਲਿਜਾਈ ਜਾਂਦੇ ਆ। ਦੇਖ, ਆ ਦੇਖ ਲਓ ਟਰੈਕਟਰ, ਆ ਦੇਖੋ ਮਾਲਕ ਇੱਧਰ, ਆ ਦੇਖੋ,
ਉਹ ਯਾਰ ਕੀ ਲੱਦੀ ਕੀ ਲੱਦਾਣਾ ਕਰ ਰਹੇ ਤੁਸੀਂ ਨਿਆਣਿਆਂ ਵਾਲਾ? ਜਿਹੜੇ ਸਾਲੇ ਲੱਦ ਕੇ ਲੈ ਕੇ ਗਏ, ਉਹ ਛੱਡ ਕੇ ਨਹੀਂ ਕੱਢਿਆ।
ਆ ਦੇਖੋ,
ਹੋਰ ਤੁਸੀਂ ਆਏ ਆ ਗੱਲਾਂ।
ਬਾਈ ਕੀਤਾ ਸਵੇਰ ਦੇ ਕਰੀ ਜਾਂਦਾ ਯਾਰ, ਸਵੇਰ ਦੇ ਉਹਨੂੰ ਫੋਨ ਕਰੀ ਜਾਂਦੇ ਆ। ਅਸੀਂ ਤਾਂ ਉਹ ਬੰਨਿਆਂ ਤੋਂ ਆਏ ਆ ਇੱਥੇ ਤੋਂ।
ਆ ਦੇਖ ਲਓ ਭਾਜੀ, ਇੱਥੇ ਡਰਾਈਵਰ ਇੱਥੇ ਹੈ ਨਹੀਂ।
ਓ ਯਾਰ ਕਿਹਨੂੰ ਪੁੱਛ ਕੇ ਤਗੜੇ ਤੇ ਪਰਾਲੀ
ਆ ਬੰਦੇ ਕਿੱਦਾਂ ਲੱਗੇ ਆ ਪਰਾਲੀ ਚੱਕਣ। ਆ ਦੇਖੋ ਜੀ, ਆ ਦੇਖੋ ਜੀ, ਆ ਦੇਖੋ, ਆ ਭਰੀ ਜਾਂਦੇ ਆ ਰੇੜੇ ਭਰੀ ਜਾਂਦੇ ਆ।
ਫੋਨ ਲਾ ਯਾਰ ਤੂੰ
ਦੇਖੋ ਧਿਆਨ ਨਾਲ ਦੇਖੋ ਮਾੜਾ।
ਫੋਨ ਲਾ ਯਾਰ ਤੂੰ ਸੁਣਾ, ਫੋਨ ਲਾ।
ਆ ਦੇਖੋ ਜੀ, ਆ ਦੇਖੋ ਪੰਜਾਬ ਦਾ ਕੀ ਹਾਲ ਹੋ ਗਿਆ। ਦੇਖ ਲਓ, ਆ ਦੇਖੋ ਟਰੈਕਟਰ ਐਡੇ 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 ਟਰੈਕਟਰ ਲਏ ਆ ਇਹਨਾਂ ਨੇ।
ਪੱਤਰਕਾਰ ਦਾ ਮੈਂ ਤਾਂ ਫੋਨ ਲਾ।
ਆ ਦੇਖੋ ਭਾਜੀ, ਆ ਦੇਖ ਲਓ ਭਾਜੀ, ਆ ਦੇਖ ਲਓ ਹਾਲ ਲੋਕਾਂ ਦਾ।
ਯਾਰ ਮਾਲਕਾਂ ਨਾਲ ਗੱਲ ਕਰ। ਓ ਯਾਰ ਫੋਨ ਲਾ, ਉਸਨੇ ਕੀਤਾ ਉਹ।
ਆ ਦੇਖ।